ਕੱਲ੍ਹ ਜਪਨੂਰ ਨੂੰ ਜਦੋਂ ਮੈਂ ਨਵ੍ਹਾਉਣ ਲੱਗਿਆ ਭਾਈ, ਤੇ ਜਪਨੂਰ ਨੂੰ ਚੜ੍ਹਿਆ ਗੁੱਸਾ। ਤੇ ਜਪਨੂਰ ਨਾ, ਜੇ ਕਿਤੇ ਰਮਨ ਹੁੰਦੀ, ਕਿਉਂਕਿ ਰਮਨ ਦੀਆਂ ਬਾਹਾਂ ਛੋਟੀਆਂ ਹਨਾ, ਤੇ ਰਮਨ ਤੋਂ ਇਹਨੇ ਲੋਟ ਨਹੀਂ ਆਉਣਾ ਸੀਗਾ, ਤੇ ਇਹਨੇ raman ਨੂੰ ਖਾ ਜਾਣਾ ਸੀ ਦੰਦੀਆਂ ਨਾਲ। ਇੰਨਾ ਗੁੱਸਾ, ਕਚੀਚਕਾਂ ਲੈ ਲੈ ਕੇ ਨਾ, ਤੇ ਮੇਰੇ ਦੰਦੀ ਵੱਢਣ ਲੱਗੇ ਤੇ ਮੈਂ ਭਾਈ ਪਾਸੇ ਕਰ ਦਿਆ ਕਰਾਂ, ਠੀਕ ਹੈ। ਨਵ੍ਹਾ ਰਿਹਾ ਸੀ ਮੈਂ, ਪਾਸੇ ਕਰਕੇ ਨਵ੍ਹਾ ਰਿਹਾ ਸੀਗਾ। ਜੇ ਹੁਣ ਮੇਰੇ ਨਾਲ ਲਾ ਕੇ ਨਵ੍ਹਾਉਂਦਾ ਇਹਨੂੰ, ਫਿਰ ਇਹਨੇ ਦੰਦੀ ਭਰ ਲੈਣੀ ਸੀ ਮੇਰੇ। ਤੇ ਇਹਨੇ ਤਾਂ ਐਂ ਕਰਕੇ ਐਂ ਉਹਦੇ ਹੱਥ ਤੇ ਦੰਦੀ ਭਰ ਲਈਆਂ, ਕਚੀਚੀਆਂ ਵੱਟੇ, ਮੈਂ ਛੁਡਾਵਾਂ ਫੇਰ ਭਰ ਲਵੇ। ਤੇ ਵੀ ਨਹਾਉਣਾ ਨਹੀਂ ਮੈਂ। ਹੈ ਨੂਰੇ, ਦੰਦੀਆਂ ਵੱਢਦਾ ਸੀ ਤੂੰ।
ਤੇ ਹੁਣ ਦੁੱਧ ਪੀਣ ਦੀ ਜਗ੍ਹਾ ਪਿਆਰ ਆ ਰਿਹਾ ਸੀ, ਪਿਆਰ ਹੀ ਕਰੀ ਜਾਵੇ।
ਹਾਂ।
ਪਾਪਾ ਪਿਆਰ ਕਰਦੇ ਸੀ, ਹੈ ਪੁੱਤ। ਅਸੀਂ ਜਿਨ੍ਹਾਂ ਦੇ ਘਰ ਗਏ ਸੀ ਮਿਲਣ, ਹਨਾ, ਉਹਨਾਂ ਭੈਣ ਦੀ ਤੁਸੀਂ ਕੰਡੀਸ਼ਨ ਦੇਖ ਹੀ ਲਈ ਹੈ, ਘਰ ਦੇ ਹਾਲਾਤ ਵਗੈਰਾ ਦੇਖ ਹੀ ਲਏ ਆ। ਚਲੋ ਐਸੇ ਬਹਾਨੇ ਅਗਰ ਉਹਨਾਂ ਦਾ ਚੈਨਲ ਚੱਲਦਾ ਹੈ ਤੇ ਚਲੋ ਆਪਣੇ ਆਪ ਵੀ ਵਧੀਆ ਪਰਵਰਿਸ਼ ਕਰ ਸਕਣਗੇ ਬੱਚਿਆਂ ਨੂੰ, ਵਧੀਆ ਪਰਿਵਾਰ ਪਾਲ ਸਕਣਗੇ। ਤੇ ਕਈ ਕਮੈਂਟ ਵਿੱਚ ਜਿਵੇਂ ਦੱਸਿਆ ਗਿਆ ਹੈ ਨਾ ਕਿ ਉਹਨਾਂ ਦਾ ਚੈਨਲ ਸਰਚ ਨਹੀਂ ਹੁੰਦਾ, ਤੇ ਇੱਧਰ ਕਰੋ ਥੋੜਾ, ਇੱਧਰ ਕਰੋ। ਚੈਨਲ ਸਰਚ ਨਹੀਂ ਹੁੰਦਾ ਤੇ ਚੈਨਲ ਸਰਚ ਉਹ ਹਜੇ ਨਹੀਂ ਹੋਏਗਾ ਕਿਉਂਕਿ ਨਵਾਂ ਨਵਾਂ ਹੈ, ਕੋਈ ਵੀਡੀਓ ਨਹੀਂ ਪਈ, ਕੋਈ ਕੁਛ ਨਹੀਂ ਪਈ। ਉਹ ਤੁਸੀਂ ਜਿਵੇਂ ਜਿਵੇਂ ਦੇਖੋਗੇ, ਅੱਗੇ ਸ਼ੇਅਰ ਕਰਦੇ ਰਹੋਗੇ, ਅਸੀਂ ਉਹਨਾਂ ਦਾ ਚੈਨਲ ਦਾ ਲਿੰਕ, ਜਿਹੜੀ ਵੀਡੀਓ ਲਿੰਕ ਕਰਨਗੇ ਹਨਾ, ਸਾਨੂੰ ਪਾ ਦੇਣਗੇ ਤੇ ਅਸੀਂ ਉਹ ਤੁਹਾਨੂੰ ਦੱਸ ਦਾਂਗੇ ਤੇ ਤੁਸੀਂ ਸਾਡੇ ਚੈਨਲ ਤੇ ਜਾ ਕੇ ਲਿੰਕ
ਬਾਕੀ ਮੈਂ ਤੁਹਾਨੂੰ ਦੱਸਦਾ ਵਿਚਲੀ ਗੱਲ ਕੀ ਹੈ ਵੀ ਸਰਚ ਵੱਜ ਜੂਗਾ, ਕੋਈ ਖਾਸ ਗੱਲ ਨਹੀਂ ਗੀ। ਜ਼ਿੰਦਗੀ ਜਿੰਦਾਬਾਦ ਹੈ, ਠੀਕ ਹੈ। ਉਹ ਜਦੋਂ ਜੀ ਜ਼ਿੰਦਗੀ ਜਿੰਦਾਬਾਦ ਹੈ, ਜ਼ਿੰਦਗੀ ਪਹਿਲਾਂ ਪਾਉਣਾਗਾ ਸਪੇਸ ਦੇ ਕੇ ਜਿੰਦਾਬਾਦ, ਫੇਰ ਸਪੇਸ ਦੇ ਕੇ ਹੈ, ਠੀਕ ਹੈ। ਉਹ ਫਿਰ ਥੱਲੇ ਨੂੰ ਆਪਾਂ ਜਾਈ ਜਾਣਾ, ਇੱਕ ਅੱਧਾ ਉਹਨਾਂ ਦਾ ਸ਼ਾਰਟ ਆ ਹੀ ਜਾਣਾਗਾ, ਕਿਉਂਕਿ ਸ਼ਾਰਟ ਤਾਂ ਤਿੰਨ ਚਾਰ ਸ਼ਾਰਟ ਮੇਰੇ ਖਿਆਲ ਨਾਲ ਪਾਏ ਵੇ ਆ, ਤੇ ਉਹ ਇੱਕ ਅੱਧਾ ਸ਼ਾਰਟ ਆ ਜਾਣਾ। ਦੋ ਵੀਡੀਓ ਪਾਈਆਂ ਹੋਈਆਂ, ਇੱਕ ਸਾਡੇ ਨਾਲ ਪਾਈ ਵੀ ਹੈ ਤੇ ਇੱਕ ਕੱਲ੍ਹ ਉਹਨਾਂ ਨੇ ਆਪਦਾ ਵਲੌਗ ਪਾਇਆ ਸੀਗਾ। ਤੇ ਵੀ ਲੱਭਣਾ ਪਊਗਾ, ਯਾਨੀ ਕਿ ਵੀ ਆਸਾਨੀ ਜਿਹੀ ਨਾਲ ਨਹੀਂ ਲੱਭਦਾ ਹਨਾ। ਜਿਵੇਂ ਜਿਵੇਂ ਉਹਨਾਂ ਦੇ ਫਾਲੋਅਰ ਵਧਣਗੇ, ਸਬਸਕ੍ਰਾਈਬਰ ਵਧਣਗੇ, ਚਲੋ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ 16-17 ਸਬਸਕ੍ਰਾਈਬਰ ਹੋ ਗਏ ਤੁਹਾਡੇ ਭੈਣ ਭਰਾਵਾਂ ਦੇ ਹਨਾ, ਵੀ ਜਿਹੜੇ ਭੈਣ ਭਰਾ ਕਈ ਵਾਰ ਮੇਰੇ ਨਾਲ WhatsApp ਤੇ ਜੁੜੇ ਹੋਏ, ਮੈਂ ਚਲੋ ਉਹਨਾਂ ਦਾ ਲਿੰਕ ਸ਼ੇਅਰ ਕਰਤਾ ਸੀਗਾ, ਸਟੇਟਸ ਲਾਤਾ ਸੀਗਾ, ਤੇ ਚਲੋ ਉਹਨਾਂ ਨੇ ਬਹੁਤ ਬਹੁਤ ਧੰਨਵਾਦ, ਸਬਸਕ੍ਰਾਈਬ ਕੀਤਾ ਉਹਨਾਂ ਨੂੰ ਹਨਾ। ਵੀ ਮੈਂ ਇਹੀ ਗੱਲ ਉਹਦੇ ਕਹਿ ਰਿਹਾ ਸੀ, ਇਹੀ ਅੱਜ ਕਹਿ ਰਿਹਾ ਹਨਾ, ਜਿਹੜੇ ਤਾਂ ਵੀ ਚੰਗੇ ਭਲੇ ਆ ਹਨਾ, ਤੇ ਵੀ ਤੁਰੇ ਫਿਰਦੇ ਆ, ਠੀਕ ਹੈ, ਤੇ ਉਹਨਾਂ ਦੀ ਆਪਾਂ ਹੈਲਪ ਕਰਨ ਦੀ ਬਜਾਏ, ਠੀਕ ਹੈ, ਵੀ ਆਪਾਂ ਜਿਹੜਾ ਨਹੀਂ ਕੁਝ ਕਰ ਸਕਦਾ ਹਨਾ, ਉਹਨਾਂ ਦੀ ਹੈਲਪ ਕਰੀਏ। ਦੇਖੋ, ਮੈਂ ਤੁਹਾਡੇ ਸਿਰ ਤੇ ਆ, ਜਿੰਨੇ ਕੁ ਜਾਣੀ ਕਿ ਮੈਂ ਕਮਾਉਂਦਾ ਸੀ, ਓਨੇ ਕੁ ਹੁਣ ਕਮਾ ਰਿਹਾ ਗਾ ਦੁਕਾਨ ਤੇ ਕੰਮ ਕਰਕੇ। ਪਰ ਮੈਂ ਉੱਥੇ ਮੈਨੂੰ ਪਤਾ ਵੀ ਮੈਂ ਕਿਵੇਂ ਜਾਂਦਾ ਸੀਗਾ।
ਠੰਡ ਦੇ ਵਿੱਚ ਰਾਤ ਨੂੰ 10 11 ਵੱਜ ਜਾਂਦੇ ਸੀਗੇ ਮੈਨੂੰ, ਹਨਾ। ਹੁਣ ਮੈਂ ਚਲੋ ਜਿੰਨਾ ਕੁ ਹੁੰਦਾ ਗਾ ਘਰੇ, ਕਿਉਂ ਪੱਕੇ ਗਾਹਕ ਆ ਵੀ ਇੱਕ ਗਾਹਕ ਆ, ਅਸੀਂ ਸਬਜ਼ੀ ਵੀ ਉਹਨਾਂ ਤੋਂ ਲੈਂਦੇ, ਦੁਕਾਨ ਆ ਉਹਨਾਂ ਦੀ। ਉਹਨਾਂ ਨੂੰ ਮੈਂ ਕਿਹਾ ਵੀ ਮੈਂ ਇੱਥੋਂ ਬਣਨੇ ਨਹੀਂ ਗੇ ਕੱਪੜੇ ਤੁਹਾਡੇ, ਹਨਾ। ਤੇ ਉਹਨਾਂ ਨੇ ਨਾ ਦੋ ਟੇਲਰਾਂ ਤੋਂ ਹੋਰ ਸਮਾਲੇ। ਹੁਣ ਦੇਖੋ ਵੀ ਜਿੱਥੇ ਬੰਦੇ ਦਾ ਹੱਥ ਟਿਕਿਆ ਹੋਵੇ, ਉਹ ਭਲਾ ਲੱਖ, ਮੈਂ ਇਹ ਨਹੀਂ ਕਹਿੰਦਾ ਕੋਈ ਮਾੜਾ ਸਿਲਾਈ ਕਰਦਾ ਗਾ, ਹਨਾ। ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਆਪ ਦਾ ਜ਼ੋਰ ਹਰੇਕ ਲਾਉਂਦਾ ਗਾ, ਹਨਾ। ਉਹ ਆਪਣੇ ਮਨ ਦਾ ਵਹਿਮ ਹੁੰਦਾ ਗਾ ਜਿਹੜਾ ਵੀ ਮੈਂ ਹੁਣ ਮੰਨ ਕੇ ਚੱਲੋ ਮੈਂ ਵਾਲ ਕਟਾਣਾ ਕਿਸੇ ਹੋਰ ਤੋਂ ਜਾਂ ਦਾੜੀ ਕਟਾਲਾ ਕਿਸੇ ਹੋਰ ਤੋਂ, ਹਨਾ, ਤੇ ਉਹ ਮੈਨੂੰ ਵਹਿਮ ਹੀ ਰਹਿੰਦਾ ਯਾਰ ਵਧੀਆ ਨਹੀਂ ਕੱਟੀ, ਹਨਾ, ਜਾਂ ਵਧੀਆ ਨਹੀਂ ਕੀਤਾ ਕੰਮ ਉਹਨੇ, ਹਨਾ। ਤੇ ਉਦਾਂ ਹੀ ਇਹ ਹੁੰਦਾ ਗਾ, ਕੋਈ ਵੀ ਕੰਮ ਲਾ ਲਓ, ਉਹ ਵਹਿਮ ਰਹਿ ਜਾਂਦਾ ਦਿਲ 'ਚ ਵੀ ਯਾਰ ਵੀ ਉਹ ਜੇ ਉਹ ਸਿਉਂਦਾ ਗਾ ਕੱਪੜੇ, ਉਹ ਜੇ ਨਹੀਂ ਬਣੇ। ਉਹ ਮੈਨੂੰ ਕਹਿੰਦੇ ਅਸੀਂ ਦੋ ਟੇਲਰ ਤੋਂ ਬਣਵਾਏ ਤੇ ਵੀ ਸਾਨੂੰ ਕੱਪੜੇ ਪਸੰਦ ਨਹੀਂ ਆਏ ਵੀ ਜੀ, ਤੇ ਵੀ ਮਿਹਨਤ ਵਾਲੀ ਗੱਲ ਆ, ਸਾਡੇ ਕੱਪੜੇ ਬਣਾ ਕੇ ਦੇ। ਫਿਰ ਮੈਂ ਉਹਨਾਂ ਦੇ ਕੱਪੜੇ ਫੜ ਕੇ ਲਿਆਇਆ, ਮੈਂ ਕਿਹਾ ਕੋਈ ਨਹੀਂ ਤੇ ਬਣਾ ਦੂੰਗਾ। ਤੇ ਹੁਣ ਜਿਹੜੇ ਪੱਕੇ ਗਾਹਕ ਆ ਉਹ ਕਹਿੰਦੇ ਤੂੰ ਘਰੇ ਕੰਮ ਕਰ ਲਿਆ ਕਰ ਵੀ ਚਲੋ ਉਹਨਾਂ ਕੁ ਆਪਦਾ, ਠੀਕ ਹੈ, ਤੇ ਵੀ ਘਰੇ ਬਣਾ ਲਿਆ ਕਰ ਚੱਲ, ਠੀਕ ਹੈ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਹਨਾ।
ਐਵੇਂ ਚਲੋ ਸਾਰਿਆਂ ਦੀ ਹੈਲਪ ਹੁੰਦੀ ਰਹਿੰਦੀ ਹੈ ਹਨਾ, ਆਪਣਾ ਬੰਦਾ ਰੋਟੀ ਖਾਣ ਜੋਗਾ ਹੋ ਜਾਂਦਾ ਵਧੀਆ ਰੋਟੀ।
ਹਾਂ, ਤੇ ਬਾਕੀ ਪਤਾ ਕੀ ਗੱਲ ਆ ਵੀ ਹੁਣ ਕਈ ਐਵੇਂ ਹੁਣ ਮੰਨ ਕੇ ਚੱਲੋ ਸਾਡਾ ਹੁੰਦਾ ਗਾ ਜਿਵੇਂ ਵਲੌਗ ਦੇ ਵਿੱਚ ਹੁੰਦਾ ਜੋ ਉਹੀ ਅਸੀਂ ਟਾਈਟਲ ਲਿਖਦੇ ਹਾਂ। ਹੁਣ ਕਈ ਹੁੰਦੇ ਆ ਵੀ ਵਲੌਗ ਦੇ ਵਿੱਚ ਕੁਛ ਹੋਰ ਦਿਖਾ ਦਿੰਦੇ ਆ, ਟਾਈਟਲ ਲਿਖਾ ਦਿੰਦੇ ਆ ਉਹੋ ਜਿਹਾ, ਉਹ ਵੀਡੀਓ ਉਹਨਾਂ ਦੀਆਂ ਚੱਲਦੀਆਂ, ਹਨਾ। ਸਾਡੇ ਵਰਗਿਆਂ ਦੀ ਸਪੋਰਟ ਬਹੁਤ ਘੱਟ ਕਰਦੇ ਆ, ਜਿਹੜੇ ਪੱਕੇ ਭੈਣ ਭਰਾ ਕਰਦੇ ਆ। 1 ਲੱਖ ਤੋਂ ਉੱਤੇ ਆ, 1,43,000 ਸਬਸਕ੍ਰਾਈਬਰ ਆ ਸਾਡਾ, ਹਨਾ, ਤੇ ਇੰਨੀ ਵੀਡੀਓ ਸਾਡੀ ਚੱਲ ਨਹੀਂ ਰਹੀ ਹੈ ਨਾ।
ਸਬਸਕ੍ਰਾਈਬਰ ਹੈ, ਪਰ ਐਡੀ ਵੀਡੀਓ ਚੱਲਦੀ ਨਹੀਂ ਪਈ। ਉਹ ਕਿੱਥੇ ਸੇ, ਉਹ ਕਿੱਥੇ ਨੇ ਸਾਰੇ?
ਉਹ 1,44,000 ਸਬਸਕ੍ਰਾਈਬਰ ਸਾਡਾ ਕਿੱਥੇ ਆ, ਹਨਾ। ਤੇ ਜੇ ਉਹ ਸਾਰੇ ਹੈਲਪ ਕਰਨ, ਠੀਕ ਹੈ, ਤੇ ਸਾਡੀ ਜ਼ਿੰਦਗੀ ਦਾ ਜਾਣੀ ਕਿ ਵੀ
ਉਹਦੇ ਵਿੱਚੋਂ 10 ਨਹੀਂ 12 ਹੀ ਆ। ਆਪਾਂ ਵੀ ਕਿਸੇ ਦੀ ਹੈਲਪ ਕਰਨ ਜੋਗੇ ਹੋ ਜਾਈਏ ਫਿਰ, ਆਪਾਂ ਵੀ ਕਿਸੇ ਹੈਲਪ ਕਰਨ ਜੋਗੇ ਹੋ ਜਾਈਏ ਫਿਰ ਕਿਸੇ ਦੀ।
ਹਸੀਨ ਪਲ ਆ ਜਾਣ, ਹਨਾ, ਅਸੀਂ ਸੌਖੇ ਹੋ ਜਾਈਏ, ਹਨਾ, ਤੇ ਅਸੀਂ ਵੀ ਕਿਸੇ ਦੀ ਹੈਲਪ ਕਰਨ ਜੋਗੀ ਹੋ ਜਾਈਏ। ਮੇਰੀ ਇਹੀ ਦਿਲੀ ਤਮੰਨਾ ਹੁੰਦੀ ਆ ਵੀ ਮੈਂ ਮੁੱਢ ਤੋਂ ਹੀ, ਪਰ ਪੈਸਾ ਜਦੋਂ ਆਪਦੇ ਕੋਲ ਹੀ ਨਹੀਂ, ਆਪਾਂ ਕਿਸੇ ਦੀ ਕੀ ਹੈਲਪ ਕਰ ਲਾਂਗੇ, ਹਨਾ। ਵੀ ਆਪ ਤਾਂ ਵੀ ਹਨਾ ਵੀ ਘਰ ਦਾ ਗੁਜ਼ਾਰਾ ਚਲਾਉਂਦੇ ਆ, ਹਨਾ।
ਜੇ ਚਲੋ ਪੈਸੇ ਨਾਲ ਨਹੀਂ ਕਿਸੇ ਦੀ, ਅਗਰ ਕਿਸੇ ਦਾ ਕੰਮ ਚੱਲਦਾ ਹੈ ਨਾ,
ਵੀ ਮੇਰੇ ਨਾ ਕਸਮ ਦੀ ਗੱਲ ਆ, ਇਹ ਗੁਰੂ ਰਾਮਦਾਸ ਜੀ ਜਾਣਦੇ ਆ, ਤੇ ਜਾਂ ਬਾਕੀ ਜੇ ਮੈਂ ਝੂਠ ਮਾਰੂੰਗਾ, ਠੀਕ ਹੈ, ਵੀ ਰੱਬ ਜਾਣਦਾ ਵੀ ਮੈਂ ਝੂਠ ਬੋਲ ਰਿਹਾ ਜਾਂ ਸੱਚ ਬੋਲ ਰਿਹਾ, ਹਨਾ।
ਮਨ ਜਾਣਦਾ ਆਪਣਾ।
ਤੇ ਤੁਹਾਡੇ ਕੋਲ ਤਾਂ ਮੈਂ ਜਾਣੀ ਕਿ ਝੂਠ ਬੋਲ ਦੂੰਗਾ। ਵੀ ਜਿਹੜੀ ਸੰਗਤ ਹੁੰਦੀ ਆ, ਹਨਾ, ਪਰਿਵਾਰ ਹੁੰਦਾ ਆਪਦਾ, ਹਨਾ, ਤੁਸੀਂ ਸਾਡਾ ਪਰਿਵਾਰ ਦਾ ਹਿੱਸਾ ਹੋ, ਹਨਾ। ਤੇ ਮੈਂ ਉਹਨਾਂ ਬਲੌਗਰਾਂ ਵਰਗਾ ਨਹੀਂ ਜਿਹੜਾ ਇੱਕ ਪਾਸੇ ਤਾਂ ਪਰਿਵਾਰ ਦਾ ਹਿੱਸਾ ਬਣਾ ਲੈਂਦੇ ਆ ਹਨਾ, ਕਹਿ ਕਹਿ ਕੇ ਸਬਸਕ੍ਰਾਈਬਰ ਵਧਾਈ ਜਾਂਦੇ ਆ ਆਪਦੇ, ਦੂਜੇ ਪਾਸੇ ਉਹਨਾਂ ਦੀ ਗੱਲ ਨਹੀਂ ਕੋਈ ਸੁਣਦੇ, ਹਨਾ। ਤੇ ਬਾਕੀ ਵੀ ਮੈਂ ਇਹੀ ਆ ਵੀ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ, ਠੀਕ ਹੈ। ਤੇ ਮੈਂ ਦਿਲ 'ਤੇ ਹੱਥ ਰੱਖ ਕੇ ਕਹਿਣਾ ਗਾ, ਹਨਾ, ਤੇ ਵੀ ਮੇਰੀ ਦਿਲੀ ਤਮੰਨਾ ਵੀ ਮੈਂ ਕਿਸੇ ਦੀ ਹੈਲਪ ਕਰਨ ਜੋਗਾ ਹੋ ਜਾਂ ਤੇ ਮੈਂ ਕਿਸੇ ਦੀ ਹੈਲਪ ਕਰਾਂ, ਤੇ ਮੈਨੂੰ ਨਾ ਇੰਨੀ ਖੁਸ਼ੀ ਹੋਊਗੀ ਵੀ ਹੈਲਪ ਕਰਕੇ ਕਿਸੇ ਦੀ, ਹਨਾ, ਤੇ ਹੱਦੋਂ ਪਰੇ।
ਠੀਕ ਹੈ, ਉਹ ਕਰਾਂ ਆਪਦੇ ਤੋਂ, ਆਪਦੇ ਵੱਲੋਂ, ਹਨਾ।
ਅਮੀਰ ਬਣਾਉਂਦਾ ਹੈ ਨਾ ਤੇ ਉਹਨੂੰ ਦਿਲ ਤੋਂ ਵੀ ਅਮੀਰ ਬਣਾਵੇ। ਦਿਲ ਤੋਂ ਅਮੀਰ ਹੈ ਤੇ ਸਭ ਦੀ ਹੈਲਪ ਵੀ ਕੀਤੀ ਜਾਂਦੀ। ਜੇ ਦਿਲ ਤੋਂ ਅਮੀਰ ਨਹੀਂ ਹੈ ਤੇ ਪੈਸਾ ਇੰਨਾ ਕੋਈ ਜ਼ਰੂਰੀ ਵੀ ਨਹੀਂ ਮੈਂ ਫਿਰ ਰੱਖਦਾ। ਉਹਦਾ ਫਾਇਦਾ ਨਹੀਂ ਹੈ ਕੁਝ ਵੀ ਐਡੇ ਪੈਸੇ ਦਾ।
ਉਹ ਪਤਾ ਕੀ ਗੱਲ ਹੈ, ਜੇ ਦਿਲ ਤੋਂ ਅਮੀਰ ਨਹੀਂ, ਉਹ ਗਰੀਬ ਹੀ ਆ।
ਜੇ ਦਿਲ ਤੋਂ ਅਮੀਰ ਨਹੀਂ ਉਹ ਗਰੀਬ ਹੈ।
ਹਨਾ, ਤੇ ਦਿਲ ਦਾ ਅਮੀਰ ਹੋਣਾ ਜ਼ਰੂਰੀ ਹੈ, ਲਾਜ਼ਮੀ ਹੈ, ਹਨਾ। ਤੇ ਤੁਸੀਂ ਸਾਰੇ ਦਿਲ ਦੇ ਅਮੀਰ ਹੀ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਵੀ ਤੁਸੀਂ ਸਾਡੀਆਂ ਵੀਡੀਓ ਦੀ ਸਪੋਰਟ ਕਰ ਰਹੇ ਆ, ਹਨਾ। ਜਿੰਨੇ ਵੀ ਜੁੜੇ ਆ ਤੇ ਓਨੇ ਤਾਂ ਨਹੀਂ ਕਰ ਰਹੇ, ਸਾਰੇ ਵਾਪਸ।
ਉਹ ਸਾਰੇ ਵਾਪਸ ਆ ਜਾਣ, ਕਿਉਂਕਿ ਨਾ ਨੋਟੀਫਿਕੇਸ਼ਨ ਜਿਹੜਾ ਸਾਰਿਆਂ ਕੋਲ ਨਹੀਂ ਪਹੁੰਚ ਰਿਹਾ।
ਸਾਰਿਆਂ ਕੋਲ ਨਹੀਂ ਪਹੁੰਚ ਰਿਹਾ ਉਹ।
ਬਹੁਤ ਜਿਹੜੇ ਪਹਿਲੇ
ਰੱਬ ਜਾਣੇ ਸਾਰਿਆਂ ਕੋਲ ਪਹੁੰਚ ਨਹੀਂ ਰਿਹਾ ਤੇ ਰੱਬ ਜਾਣੇ ਵੀ ਕੁਝ ਬੋਰ ਹੋ ਗਏ ਸਾਡੇ ਤੋਂ, ਵੀ ਇੱਕ ਥਾਂ ਬੈਠੇ ਬਣਾਈ ਜਾਂਦੇ ਰਹਿੰਦੇ ਹਨਾ। ਤੇ ਇਹ ਮਜਬੂਰੀ ਆ ਸਾਡੀ, ਕਿਉਂਕਿ ਜਪਨੂਰ ਨੂੰ ਨਾਲ ਲੈ ਕੇ ਜਾਣਾ ਪੈਂਦਾ।
ਇਹ ਮਜਬੂਰੀ ਹੈ।
ਤੁਹਾਨੂੰ ਪਤਾ ਵੀ ਛੋਟਾ ਬੱਚਾ ਨਹੀਂ ਘਰੇ ਛੱਡਿਆ ਜਾਂਦਾ ਜੇ ਅਸੀਂ ਕਿਤੇ ਜਾਵਾਂਗੇ ਵੀ, ਹਨਾ।
ਹਾਂਜੀ।
ਤੇ ਇਹਨੂੰ ਜਦੋਂ ਲੈ ਜਾਂਦੇ ਹਾਂ ਅਸੀਂ ਬਾਈਕ ਤੇ, ਪਰੇਸ਼ਾਨ ਬਹੁਤ ਹੁੰਦੇ ਆ, ਠੀਕ ਹੈ। ਤੇ ਇਹ ਤੋਂ ਨਹੀਂ ਲੋਟ ਆਉਂਦੀ, ਕਿਉਂਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਕਿੰਨਾ ਰਸ਼ ਹੁੰਦਾ, ਹਨਾ। ਅਸੀਂ ਬਾਹਰ ਅੰਦਰ ਵੀ ਤਾਂ ਨਹੀਂ ਜਾਂਦੇ ਗੇ, ਹੋਰ ਕੋਈ ਗੱਲ ਨਹੀਂ ਗੀ, ਹਨਾ। ਤੇ ਵੀ ਸਪੋਰਟ ਬਣੋ ਵੀ, ਠੀਕ ਹੈ, ਅਸੀਂ ਹੋਰ ਵੀ ਚੰਗਾ ਕਰ ਸਕੀਏ, ਸਾਨੂੰ ਹੌਸਲਾ ਮਿਲੇ ਵੀ ਸਾਡੀ ਅੱਜ ਵਿਊ ਵਧਣ ਲੱਗ ਗਏ ਆ, ਅਸੀਂ ਆਪਣੇ ਜਿਹੜੇ YouTube family ਆ ਉਹਨੂੰ ਇਦੋਂ ਵੀ ਵਧੀਆ ਜਾਣੀ ਕਿ ਵੀ ਕੰਟੈਂਟ ਦਈਏ, ਠੀਕ ਹੈ, ਤੇ ਤੁਹਾਨੂੰ ਵੀ ਚੰਗਾ ਲੱਗੇ।
ਹੋਰਾਂ ਦੀ ਵੀ,
ਤੇ ਜਪਨੂਰ ਤਾਂ ਕਰ ਗਿਆ ਬਾਏ, ਰਿਆਜ਼ ਫਲਾਈ ਗਾਣੇ ਦਾ ਰੋਜ਼ ਚੱਲਦਾ।
ਗਿਆ ਉਹਦਾ ਕੁਛ, ਉਹਦਾ ਗਵਾਚ ਗਿਆ ਕੁਛ।
ਹੁਣ ਇਹਨੇ ਬਾਹਰ ਜਾਣਾ ਮੇਰੇ ਨਾਲ।
ਹੁਣ ਬਾਹਰ ਜਾਣਾ, ਪਾਪਾ ਨਾਲ ਬਾਹਰ ਜਾਣਾ ਹੈ ਨਾ, ਪਾਪਾ ਨਾਲ ਬਾਹਰ ਜਾਣਾ।
ਨੂਰੇ, ਸਾਰੀਆਂ ਭੂਆ, ਦਾਦੀਆਂ, ਨਾਨੀਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਪਹਿਲਾਂ।
ਸਤਿ ਸ਼੍ਰੀ ਅਕਾਲ ਕਰ। ਉਹ ਨਾ ਸ਼ਰਾਰਤੀ ਹੋਈ ਜਾ ਰਹੀ ਹੈ, ਨਾਲ ਨਾ ਜਿੱਦਬਾਜ਼ੀ ਬੜੀ ਕਰੀ ਬਾਹਰ ਕਹਿੰਦੀ ਬਾਹਰ।
ਚਲੋ ਠੀਕ ਹੈ ਜੀ, ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ, ਸਾਡੀ ਸਪੋਰਟ ਬਣੇ ਰਹੋ, ਠੀਕ ਹੈ?
ਉਹਨਾਂ ਦੀ ਵੀ।
ਤੇ ਉਹਨਾਂ ਦੀ ਵੀ, ਠੀਕ ਹੈ। ਤੇ ਕੋਸ਼ਿਸ਼ ਕਰਿਆ ਕਰੋ ਵੀ ਜਿਹੜੇ ਫੇਕ ਜੀਆਂ ਵੀਡੀਓ ਬਣਾ ਕੇ ਕਰਦੇ ਆ ਪੇਸ਼ ਹਨਾ, ਤੇ ਉਹਨਾਂ ਤੋਂ ਗੁਰੇਜ਼, ਤੇ ਜਿਹੜੇ ਜਾਣੀ ਕਿ ਵੀ ਸਹੀ ਤੁਹਾਨੂੰ ਸਾਡੇ ਤੋਂ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਮੋਟੀਵੇਸ਼ਨ ਦਿੰਦੇ ਆ, ਹਨਾ। ਮੋਟੀਵੇਸ਼ਨ ਇਹ ਤੁਹਾਡੇ ਬੱਚਿਆਂ ਲਈ ਇਹੀ ਆ ਵੀ ਤੁਹਾਡੇ ਬੱਚਿਆਂ ਦੇ ਦਿਮਾਗ 'ਚ ਇਹੀ ਜਾਣਾ ਵੀ ਇਹ ਹੈਂਡੀਕੈਪ ਹੋ ਕੇ ਆਪਦਾ ਪਰਿਵਾਰ ਸਾਂਭੀ ਜਾਂਦੇ ਆ, ਅਸੀਂ ਚੰਗੇ ਭਲੇ ਹੋ ਕੇ ਕਿਉਂ ਨਹੀਂ ਸਾਂਭ ਸਕਦੇ, ਹਨਾ, ਉਹ ਭੈਣ ਭਰਾ, ਹਨਾ। ਤੇ ਇਹੀ ਮੋਟੀਵੇਸ਼ਨ ਆ ਸਾਡਾ, ਠੀਕ ਹੈ। ਤੇ ਜਦੋਂ ਅਸੀਂ ਆਪਦਾ ਪਰਿਵਾਰ ਚਲਾਈ ਜਾਂਦੇ ਆ, ਹਨਾ, ਤੇ ਤੁਸੀਂ ਕਿਉਂ ਨਹੀਂ ਚਲਾ ਸਕਦੇ? ਠੀਕ ਹੈ ਜੀ।
ਹਾਂ।
ਤੇ ਤੁਸੀਂ ਸਭ ਕੁਝ ਕਰ ਸਕਦੇ ਆ, ਠੀਕ ਹੈ।
ਸਪੈਰੋ ਕਿੱਥੇ ਗਈ?
ਤੇ ਹੱਸਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ, ਰੱਬ ਖੁਸ਼ ਰੱਖੇ। ਸਤਿ ਸ੍ਰੀ ਅਕਾਲ।